ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਫੇਰ ਪਹੁੰਚੇ ਹਾਂ ਕਰਨੈਲ ਟਰੈਕਟਰ ਸੇਲਜ਼ ਮੋਗਾ ਵਾਲਿਆਂ ਦੇ। ਪਹਿਲਾਂ ਤਾਂ ਨੰਬਰ ਨੋਟ ਕਰ ਲਓ ਬਾਈ ਹੁਣਾਂ ਦਾ, ਅਠਾਨਵੇਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ, ਇਹ ਬਾਈ ਹੁਣਾਂ ਦਾ ਨੰਬਰ ਆ ਤੇ ਮੋਗੇ ਦੇ ਵਿੱਚ ਇਹਨਾਂ ਦਾ ਸੇਲ ਪਰਚੇਸ ਦਾ ਕੰਮ ਆ ਟਰੈਕਟਰਾਂ ਦਾ। ਸੋ ਅੱਜ ਦਿਖਾਉਣੇ ਆ, ਸਭ ਤੋਂ ਪਹਿਲਾਂ ਖੜਾ ਜੀ ਆਪਣੇ ਜੌਂਡੀਅਰ ਖੜਾ ਜੀ, ਜੌਂਡੀਅਰ ਬਵੰਜਾ ਦਸ। ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਜੀ, ਓਰੀਜਨਲ ਪੇਂਟ ਆ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕਿਤੋਂ ਕੋਈ ਲੀਕੇਜ ਵਾਲੀ ਗੱਲ ਨਹੀਂ ਹੈਗੀ। ਮਾਰ ਲਓ ਨਿਗਾਹ। ਟਾਇਰ ਤਕਰੀਬਨ ਇਹਦੇ ਪਚਾਨਵੇਂ ਪਰਸੈਂਟ ਪਏ ਨੇ ਜੀ, ਮੂਹਰਲੇ ਤੇ ਮਗਰਲੇ ਦੋਨੋਂ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਮਾਰ ਲਓ ਨਿਗਾਹ। ਟਰੈਕਟਰ ਦੀ ਕੁੱਲ ਮਿਲਾ ਕੇ ਹਾਲਤ ਬਹੁਤ ਚੰਗੀ ਆ ਜੀ। ਦੋ ਹਜ਼ਾਰ ਵੀਹ ਮਾਡਲ ਆ, ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ ਜੀ। ਦੇਖ ਲਓ, ਕਰ ਲਓ ਚੈੱਕ। ਸੋ ਆਜੋ ਅੱਗੇ ਦਿਖਾਉਣੇ ਆ ਤੁਹਾਨੂੰ। ਅੱਗੇ ਖੜਾ ਜੀ ਸਵਰਾਜ ਨੌ ਸੌ ਉਣਹੱਤਰ ਐਫ ਈ। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਬਹੁਤ ਸੋਹਣੀ ਪਈ ਆ ਜੀ। ਫਾਈਵ ਸਟਾਰ ਟਰੈਕਟਰ ਆ ਜੀ, ਓਰੀਜਨਲ ਪੇਂਟ ਆ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕਿਤੋਂ ਕੋਈ ਲੀਕੇਜ ਵਾਲੀ ਗੱਲ ਨਹੀਂ ਹੈਗੀ। ਦੇਖ ਲਓ, ਕੋਈ ਕਲਮ ਦੀ ਟੱਚਿੰਗ ਨਹੀਂ ਹੈਗੀ ਪੇਂਟ ਤੇ ਜੀ। ਛਤਰੀ ਛੁਤਰੀ ਪੂਰੀ ਵਧੀਆ, ਸ਼ੀਟ ਨਵੀਂ ਆ ਜੀ। ਟਾਇਰਾਂ ਦੀ ਹਾਲਤ ਤੁਹਾਨੂੰ ਦਿਖਾ ਦਈਏ ਜੀ, ਆਪ ਹੀ ਤੁਸੀਂ ਕਹਿਣਾ ਵੀ ਬਾਈ ਐਵੇਂ ਪਚਾਨਵੇਂ ਨੱਬੇ ਪਰਸੈਂਟ ਬੋਲ ਦਿੰਦਾ ਟਾਇਰ। ਟਾਇਰ ਵਾਕਈ ਇੰਨੇ ਹੁੰਦੇ ਨੇ ਜੀ ਇਹਨਾਂ ਦੇ ਟਰੈਕਟਰਾਂ ਦੇ। ਦੇਖ ਲਓ, ਮਾਰ ਲਓ ਨਿਗਾਹ, ਮਗਰਾੜ ਮਾਰ ਲਓ ਨਿਗਾਹ, ਕਿਤੋਂ ਕੋਈ ਜੰਗ ਵਾਲਾ ਹੈ ਨਹੀਂਗਾ। ਇਹ ਆ ਜੀ ਸਵਰਾਜ ਨੌ ਸੌ ਉਣਹੱਤਰ ਐਫ ਈ, ਮਾਡਲ ਹੈ ਜੀ ਜਿਹੜਾ ਇਹਦਾ ਦੋ ਹਜ਼ਾਰ ਇੱਕੀ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ। ਸੋ ਆਜੋ ਅੱਗੇ ਦਿਖਾਉਣੇ ਆ। ਅੱਗੇ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ ਡੀ I। Tractor the condition ਇਹਦੀ ਵੀ ਬਹੁਤ ਸੋਹਣੀ ਪਈ ਆ ਜੀ। ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਟਾਇਰ ਟੂਰ ਬਿਲਕੁਲ ਨਵੇਂ ਨੇ ਜੀ, ਸੋਨਾ ਦੇ ਟਾਇਰ ਨੇ ਜੀ, ਮੂਹਰਲੇ ਤੇ ਮਗਰਲੇ ਬਿਲਕੁਲ ਨਵੇਂ ਟਾਇਰ ਨੇ ਜੀ। ਦੇਖ ਲਓ, ਹਿੱਸੇ ਦੇ ਮਾਰ ਲਓ ਨਿਗਾਹ, ਕੋਈ ਲੀਕੇਜ ਵਾਲਾ ਕੰਮ ਨਹੀਂ ਹੈਗਾ ਜੀ। ਵੇਟ ਲਾਇਆ ਹੋਇਆ ਟਰੈਕਟਰ ਦੇ ਮੂਹਰੇ। ਦੋ ਹਜ਼ਾਰ ਵੀਹ ਮਾਡਲ ਆ ਜੀ, ਸੱਤ ਲੱਖ ਪਚਾਨਵੇਂ ਹਜ਼ਾਰ, ਸੌਰੀ, ਸੱਤ ਲੱਖ ਪਚਾਸੀ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ। ਮਾਰੋ ਨਿਗਾਹ। ਸੋ ਅੱਗੇ ਖੜਾ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਚੁਰੰਜਾ ਪੰਜ ਟਰੈਕਟਰ ਖੜਾ ਜੀ, ਦੋ ਹਜ਼ਾਰ ਉੱਨੀ ਮਾਡਲ ਆ, ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ। ਟਰੈਕਟਰ ਦੇ ਟਾਇਰ ਪੱਖੋਂ, ਬਾਕੀ ਰੰਗ ਪੱਖੋਂ, ਕਾਗਜ਼ ਪੱਤਰ ਪੱਖੋਂ ਪੂਰਾ ਵਧੀਆ ਟਰੈਕਟਰ ਆ ਜੀ। ਐਮ ਆਰ ਐਫ ਦੇ ਟਾਇਰ ਨੇ, ਮਾਰ ਲਓ ਨਿਗਾਹ। ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਸੋ ਆਜੋ ਅੱਗੇ ਨਿਗਾਹ ਮਰਵਾਉਣੇ। ਅੱਗੇ ਖੜਾ ਜੀ ਜੌਂਡੀਅਰ ਤਰਵੰਜਾ ਦਸ। ਟਰੈਕਟਰ ਦੀ ਹਾਲਤ ਇਹਦੀ ਵੀ ਬਹੁਤ ਸੋਹਣੀ ਹੈ ਜੀ, ਬਿਲਕੁਲ ਨਵੇਂ ਟਾਇਰ ਨੇ, ਨਵਾਂ ਰੰਗ ਆ ਜੀ, ਓਰੀਜਨਲ ਪੇਂਟ ਆ, ਪੰਜਾਬ ਨੰਬਰ ਆ, ਚੁਰੰਜਾ ਦਸ, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਪੰਜ ਲੱਖ ਚਾਲੀ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ।
ਟਾਇਰਾਂ ਦੀ ਹਾਲਤ ਦਿਖਾ ਦਈਏ ਤੁਹਾਨੂੰ, ਬਿਲਕੁਲ ਨਵੀਂ ਹਾਲਤ ਆ ਜੀ ਟਾਇਰਾਂ ਦੀ। ਹਿੱਸਾ ਹੁੱਸਾ ਓਰੀਜਨਲ ਪੇਂਟ ਆ ਜੀ ਬਿਲਕੁਲ, ਕੋਈ ਲੀਕੇਜ ਵਾਲੀ ਗੱਲ ਨਹੀਂ। ਟਾਇਰਾਂ ਤੇ ਮਾਰ ਲਓ ਨਿਗਾਹ, ਦੇਖੋ ਐਮ ਆਰ ਐਫ ਦੇ ਟਾਇਰ ਨੇ ਟਰੈਕਟਰ ਦੇ। ਸੋ ਅੱਗੇ ਵੀ ਖੜਾ ਜੀ ਜੌਂਡੀਅਰ ਪੰਜਾਹ ਪੰਜਾਹ ਡੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਚਾਰ ਲੱਖ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਹਾਲਤ ਇਹਦੀ ਵੀ ਬਹੁਤ ਜ਼ਿਆਦਾ ਸੋਹਣੀ ਪਈ ਹੈ ਜੀ। ਟਾਇਰ ਵੀ ਬਿਲਕੁਲ ਨਵਿਆਂ ਵਰਗੇ ਨੇ ਜੀ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਕੋਈ ਲੀਕੇਜ ਵਾਲੀ ਗੱਲ ਨਹੀਂ। ਵੈਲਿਊ ਪਲੱਸ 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 ਆਈ, ਇਹ ਵੀ ਫਾਈਵ ਟਰੈਕਟਰ ਕਹਿ ਦਿੰਦੇ ਨੇ ਇਹਨੂੰ। ਬਾਕੀ ਕਾਗਜ਼ ਪੱਤਰ ਵੱਲੋਂ ਬਾਈ ਹੁਣਾਂ ਦੀ ਪੂਰੀ ਗਰੰਟੀ ਹੈ ਜੀ। ਸੋ ਅੱਗੇ ਖੜਾ ਜੀ ਮਹਿੰਦਰਾ ਪੰਜ ਸੌ ਪਚਵੰਜਾ D I power plus. Tractor ਦੀ ਹਾਲਤ ਇਹਦੀ ਬਹੁਤ ਸੋਹਣੀ ਹੈ ਜੀ, ਮਾਰ ਲਓ ਨਿਗਾਹ, ਦੇਖ ਲਓ ਤੁਸੀਂ। ਟਾਇਰ ਬਿਲਕੁਲ ਨਵੇਂ ਨੇ। ਬਾਕੀ ਨੇੜੇ ਤੋਂ ਟਾਇਰ ਦਿਖਾ ਦਿੰਦੇ ਆ ਤੁਹਾਨੂੰ ਜੀ, ਕਰੋ ਚੈੱਕ, ਨਵੇਂ ਨੇ ਜੀ ਟਾਇਰ ਬਿਲਕੁਲ, ਮੂਹਰਲੇ ਤੇ ਮਗਰਲੇ ਦੋਨੋਂ ਹੀ। ਹਿੱਸਾ ਹੁੱਸਾ ਪੂਰਾ ਵਧੀਆ ਪਿਆ ਜੀ, ਬਹੁਤ ਸੋਹਣੀ ਹਾਲਤ ਦਾ ਕੁੱਲ ਮਿਲਾ ਕੇ ਟਰੈਕਟਰ। ਮਾਡਲ ਹੈਗਾ ਜੀ ਦੋ ਹਜ਼ਾਰ ਸਤਾਰਾਂ, ਪੰਜ ਲੱਖ ਪੱਚੀ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਜੀ ਪੀ ਬੀ ਜ਼ੀਰੋ ਅੱਠ ਡੀ ਐਸ ਪੰਤਾਲੀ ਤਰਵੰਜਾ। ਸੋ ਅੱਗੇ ਫੇਰ ਖੜਾ ਜੀ ਜੌਂਡੀਅਰ ਚੁਰੰਜਾ ਪੰਜ, ਗੇਅਰ ਪ੍ਰੋ ਟਰੈਕਟਰ ਆ ਜੀ, ਫੋਰ ਡਬਲਿਊ ਡੀ। ਟਰੈਕਟਰ ਦੀ ਹਾਲਤ ਇਹਦੀ ਬਹੁਤ ਚੰਗੀ ਪਈ ਹੈ ਜੀ, ਟਾਇਰ ਟੂਰ ਪੂਰੇ ਵਧੀਆ ਪਏ ਨੇ, ਹਿੱਸਾ ਹੁੱਸਾ ਬਿਲਕੁਲ ਪੂਰਾ ਵਧੀਆ ਪਿਆ, ਕੋਈ ਲੀਕੇਜ ਵਾਲੀ ਗੱਲ ਨਹੀਂ। ਛੇ ਚਰੀ ਦਾ ਟਰੈਕਟਰ ਆ ਜੀ, ਟਾਇਰਾਂ 'ਤੇ ਨਿਗਾਹ ਮਾਰ ਲਓ। ਪੰਜਾਬ ਨੰਬਰ ਹੈ ਜੀ ਟਰੈਕਟਰ ਪੀ ਬੀ ਛਿਹੱਤਰ ਸੀ ਜ਼ੀਰੋ ਪੰਜ ਸੌ ਨੜਿਨਵੇਂ, ਦੋ ਹਜ਼ਾਰ ਇੱਕੀ ਮਾਡਲ ਆ ਜੀ, ਗਿਆਰਾਂ ਲੱਖ ਵੀਹ ਹਜ਼ਾਰ ਰੁਪਏ ਦੀ ਟਰੈਕਟਰ ਦੀ ਕੀਮਤ ਆ। ਮਾਰ ਲਓ ਨਿਗਾਹ, ਬਹੁਤ ਸੋਹਣਾ ਟਰੈਕਟਰ ਆ ਜੀ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ। ਟਰੈਕਟਰ ਦੀ ਹਾਲਤ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਪਈ ਹੈ ਜੀ। ਤੁਸੀਂ ਕਹਿ ਦੇਣਾ ਹਰੇਕ ਟਰੈਕਟਰ ਦੇ ਨਾਲ ਕਹਿੰਦਾ ਬਹੁਤ ਚੰਗੀ ਹਾਲਤ ਆ, ਜੇ ਚੰਗੀ ਹਾਲਤ ਹੈ ਤਾਂ ਤਾਂ ਹੀ ਕਹੀਦਾ ਜੀ। ਬਾਕੀ ਤੁਸੀਂ ਆਪ ਦੇਖ ਲਓ, ਤੁਹਾਨੂੰ ਵੀ ਦਿਖਾ ਦੇਣਾ ਨੇੜੇ ਤੋਂ। ਆਹ ਦੇਖ ਲਓ, ਮਗਰਾੜ ਮਗਰੂੜ ਪੂਰੇ ਦਿਸ ਰਹੇ ਨੇ, ਕੋਈ ਜੰਗ ਵਾਲਾ ਨਹੀਂ ਹੈਗਾ। ਟਾਇਰਾਂ ਦੀ ਹਾਲਤ ਬਹੁਤ ਚੰਗੀ ਪਈ ਹੈ, ਮੂਹਰਲੇ ਵੀ ਦੇਖ ਲਓ ਟਾਇਰ। ਡਬਲ ਕਲੱਚ ਟਰੈਕਟਰ ਹੈ ਜੀ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ, ਫਾਈਵ ਸਟਾਰ ਟਰੈਕਟਰ ਆ। ਪੰਜਾਬ ਨੰਬਰ ਹੈ ਜੀ ਪੀ ਬੀ ਛਿਆਲੀ ਏ ਜੇ ਪੰਜਾਹ ਉਣਾਹਠ, ਦੋ ਹਜ਼ਾਰ ਬਾਈ ਮਾਡਲ ਆ ਜੀ, ਸੱਤ ਲੱਖ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਮਾਰ ਲਓ ਨਿਗਾਹ, ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਹਾਲਤ ਦੇ ਟਰੈਕਟਰ ਹੁੰਦੇ ਨੇ ਬਾਈ ਹੁਣਾਂ ਕੋਲੇ। ਬਾਕੀ ਇਹ ਲਾਂਭੇ ਵਾਲਾ ਕੰਮ ਨਹੀਂ ਕਰਦੇ ਬਿਲਕੁਲ ਵੀ। ਅੱਗੇ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ ਡੀ ਏ। ਟਰੈਕਟਰ ਦੀ ਹਾਲਤ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਪਈ ਹੈ ਜੀ, ਦੇਖ ਲਓ। ਐਮ ਬੂਸਟ ਟਰੈਕਟਰ ਆ ਜੀ ਇਹ, ਡਿਜੀ ਸੈਂਸ ਫੋਰ ਜੀ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਨਵੇਂ ਟਾਇਰ ਨੇ, ਅੱਡਾ ਪੂਰਾ ਤਕੜਾ ਜੀ ਟਰੈਕਟਰ ਦਾ।
ਦੇਖ ਲਓ, ਓਰੀਜਨਲ ਪੇਂਟ ਆ ਜੀ, ਬਿਲਕੁਲ ਨਵਾਂ ਟਰੈਕਟਰ ਆ ਜੀ। ਦੋ ਹਜ਼ਾਰ ਤੇਈ ਮਾਡਲ ਆ, ਦਸ ਲੱਖ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਵੇਟ ਵੂਟ ਲਾਇਆ ਹੋਇਆ ਬਾਈ ਹੁਣਾਂ ਦਾ। ਕਰੋ ਚੈੱਕ, ਨੋਵਸ ਛੇ ਸੌ ਪਚਵੰਜਾ ਡੀ ਆਈ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ ਜੀ। ਸੋ ਆਜੋ ਅੱਗੇ ਦਿਖਾ ਦਿੰਦੇ ਹਾਂ ਜੀ। ਆਇਸ਼ਰ ਖੜਾ ਵਾ ਚਾਰ ਸੌ ਪਚਾਸੀ, ਟਰੈਕਟਰ ਦੀ ਹਾਲਤ ਇਹਦੀ ਵੀ ਸੋਹਣੀ ਪਈ ਆ ਜੀ। ਦੇਖ ਲਓ, ਮਾਰ ਲਓ ਨਿਗਾਹ ਨੇੜੇ ਤੋਂ ਹਿੱਸਾ ਦੇਖ ਲਓ, ਚੈੱਕ ਕਰ ਲਓ, ਟਾਇਰਾਂ 'ਤੇ ਮਾਰ ਲਓ ਨਿਗਾਹ ਜੀ। ਛਤਰੀ ਨਵੀਂ ਆ ਜੀ, ਸ਼ੀਟ ਨਵੀਂ ਆ, ਬਾਕੀ ਟਰੈਕਟਰ ਦੀ ਹਾਲਤ ਸੋਹਣੀ ਆ ਜੀ। ਦੋ ਹਜ਼ਾਰ ਉੱਨੀ ਮਾਡਲ ਆ ਦੋਸਤੋ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਪੀ ਵੀ ਬਾਈ ਵੀਹ ਛਿਆਨਵੇਂ ਸਤਾਹਠ ਪੰਜਾਬ ਨੰਬਰ ਆ ਜੀ ਟਰੈਕਟਰ ਦਾ। ਇਹ ਡਬਲ ਕਲੱਚ ਟਰੈਕਟਰ ਹੈ ਜੀ ਇਹ ਵੀ। ਮਾਰੋ ਨਿਗਾਹ ਜੀ, ਕਰ ਲਓ ਚੈੱਕ। ਅੱਗੇ ਖੜਾ ਜੀ ਜੌਨ ਡੀਅਰ ਚੁਰੰਜਾ ਪੰਜ, ਟਰੈਕਟਰ ਦੀ ਕੰਡੀਸ਼ਨ ਇਹਦੀ ਬਹੁਤ ਜ਼ਿਆਦਾ ਸੋਹਣੀ ਪਈ ਹੈ ਜੀ। ਬਾਕੀ ਤੁਸੀਂ ਆਪ ਹੀ ਨਿਗਾਹ ਮਾਰ ਲਓ, ਦੱਸਣ ਦੀ ਤਾਂ ਲੋੜ ਹੀ ਨਹੀਂ ਹੈਗੀ, ਦੇਖ ਲਓ। ਬਾਹਲਾ ਕੁਛ ਵੀ ਬੋਲਦੇ ਹੋਏ ਚੰਗਾ ਨਹੀਂ ਲੱਗਦਾ। ਤੁਹਾਨੂੰ ਮੈਂ ਟਰੈਕਟਰ ਵੈਸੇ ਹੀ ਦਿਖਾ ਦਿੰਦਾ, ਚੈੱਕ ਕਰ ਲਓ। ਦੇਖੋ ਮਗਰਾੜ ਮਗਰੂੜ ਪੂਰੇ ਵਧੀਆ ਪਏ ਨੇ, ਨਵੇਂ ਟਾਇਰ ਨੇ ਜੀ। ਗੇਅਰ ਪ੍ਰੋ ਆ ਜੀ ਇਹ ਵੀ ਟਰੈਕਟਰ, ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਹੈ ਇਹ ਵੀ ਟਰੈਕਟਰ ਜੀ। ਦੋ ਹਜ਼ਾਰ ਇੱਕੀ ਮਾਡਲ ਆ ਦੋਸਤੋ, ਦੋ ਦੋ ਹਜ਼ਾਰ ਇੱਕੀ ਮਾਡਲ ਆ, ਗਿਆਰਾਂ ਲੱਖ ਤੀਹ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਪੀ ਵੀ ਪਚਵੰਜਾ ਈ ਉਨੱਤੀ ਪੈਂਤੀ। ਬਾਕੀ ਲਾਂਭੇ ਵਾਲੀ ਕੋਈ ਗੱਲ ਨਹੀਂ, ਕਾਗਜ਼ ਪੱਤਰਾਂ ਦੀ ਗਰੰਟੀ ਆ, ਜਦੋਂ ਮਰਜ਼ੀ ਆਓ, ਤਸੱਲੀ ਵਾਲਾ ਕੰਮ ਕਰਦੇ ਨੇ ਬਾਈ ਹੁਣੀ। ਇਹ ਹੁਣ ਦੇ ਨਹੀਂ, ਬਹੁਤ ਜ਼ਿਆਦਾ ਟਾਈਮ ਹੋ ਗਿਆ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਸੋ ਮਾਰ ਲਓ ਨਿਗਾਹ, ਇੱਧਰ ਤਕਰੀਬਨ ਨਵੇਂ ਟਰੈਕਟਰ ਖੜ੍ਹੇ ਨੇ ਜੀ ਅਤੇ ਇੱਧਰ ਪੁਰਾਣੇ ਵੀ ਖੜ੍ਹੇ ਨੇ ਜੀ। ਇਹ ਨਹੀਂ ਹੈ ਕਿ ਬਿਲਕੁਲ ਨਵੇਂ ਹੀ ਮਿਲਣੇ ਆ, ਨਵੇਂ ਵੀ ਹੈਗੇ ਨੇ, ਪੁਰਾਣੇ ਵੀ ਹੈਗੇ ਨੇ, ਸਾਰੇ ਤਰ੍ਹਾਂ ਦੇ ਟਰੈਕਟਰ ਹੁੰਦੇ ਨੇ ਬਾਈ ਹੁਣਾਂ ਨੇ। ਕਬੋਟਾ ਵਰਗੇ ਖੜ੍ਹੇ ਨੇ ਇੱਥੇ ਜੀ, ਸੋਨਾਲੀਕਾ ਖੜ੍ਹਾ ਜੀ ਆਪਣਾ ਤਿਆਰ ਕਰਿਆ ਹੋਇਆ ਬਾਕਸ ਵਾਲਾ ਫੋਰ ਬਾਏ ਫੋਰ। ਹਾਂ, ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਵਾ, ਤੁਸੀਂ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਜਾਇਜ਼ ਰੇਟਾਂ 'ਤੇ ਟਰੈਕਟਰ ਮਿਲਦੇ ਨੇ, ਬਾਕੀ ਰੇਟ ਦੀ ਜਿਹੜੀ ਵਾਧ ਘਾਟ ਮੌਕੇ 'ਤੇ ਹੋ ਜਾਂਦੀ ਹੈ। ਬਾਕੀ ਬਾਈ ਹੁਣੀ ਬੰਦੇ ਬਹੁਤ ਵਧੀਆ ਨੇ, ਕੋਈ ਐਸੀ ਗੱਲ ਨਹੀਂ ਹੈਗੀ ਕਿ ਆਪਾਂ ਨੂੰ ਖਾਲੀ ਹੱਥ ਮੋੜ ਦੇਣਗੇ। ਕੋਈ ਟਰੈਕਟਰ ਦੇ ਵਿੱਚ ਰੇਟ ਦੀ ਨਹੀਂ ਕਰਨੀ ਵਾਧ ਘਾਟ, ਸਾਰਾ ਕੁਛ ਕਰ ਲੈਂਦੇ ਨੇ, ਵਧੀਆ ਬੰਦੇ ਨੇ। ਜ਼ਰੂਰ ਤੁਸੀਂ ਇੱਥੇ ਪਹੁੰਚੋ, ਇੱਕ ਵਾਰ ਵਿਜ਼ਿਟ ਕਰੋ, ਤੁਸੀਂ ਟਰੈਕਟਰ ਲਏ ਬਿਨਾਂ ਖਾਲੀ ਮੁੜਦੇ ਹੀ ਨਹੀਂ ਇੱਥੋਂ ਤੁਸੀਂ। ਹਾਂ, ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਵੀਡੀਓ ਪਹੁੰਚ ਸਕੇ ਅਤੇ ਮੇਰੇ ਵੀਰ ਇੱਥੋਂ ਆ ਕੇ ਟਰੈਕਟਰ ਖਰੀਦ ਸਕਣ। ਤਦ ਤੱਕ ਲਈ ਧੰਨਵਾਦ।